ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਟ ਪਾਰ ਤੇ ਅੱਜ ਆਪਾਂ ਸੁਣਦੇ ਆਂ ਕਹਾਣੀ ਖੂਨ ਲੇਖਕ ਗੁਰਬਚਨ ਸਿੰਘ ਪੁੱਲਰ ਕਰਤਾਰੇ ਨੇ ਕਿੱਲੇ ਉੱਤੋਂ ਤਲਵਾਰ ਲਾਹੀ ਮਿਆਂ ਵਿੱਚੋਂ ਗੱਡੀ ਤੇ ਉਹਦੀ ਧਾਰ ਉੱਤੇ ਖੰਬੇ ਹੱਦ ਤੱਕ ਗੁੱਠਾ ਫਿਰਿਆ ਉਹ ਵੇੜੇ ਵਿੱਚ ਖੜੀ ਕਾਲੀ ਕੋੜ ਆਇਆ ਬਾਹ ਜਿੰਨਾ ਮੋਟਾ ਇੱਕ ਡਾਣਾ ਉਹਰੇ ਨਾਲੋਂ ਪਾਟ ਕੇ ਚੜ੍ਹਦੇ ਵਾਲੇ ਪਾਸੇ ਨੂੰ ਵਧਿਆ ਹੋਇਆ ਸੀ। ਉਹਨੇ ਤਲਵਾਰ ਦਾ ਪਰਮਾਵਲ ਕੀਤਾ। ਦਾਣਾ ਮੂਲੀ ਦੇ ਡੱਕਰੇ ਵਾਂਗ ਧਰਤੀ ਉੱਤੇ ਆਪਿਆ। ਤਲਵਾਰ ਚੁਮਕੇ ਉਹਨੇ ਮਿਆਨ ਵਿੱਚ ਪਾਈ ਤੇ ਘਰੋਂ ਬਾਹਰ ਨਿਕਲ ਗਿਆ। ਸੱਤ ਵਿੱਚੋਂ ਘਰ ਨੂੰ ਆਉਂਦੇ ਨੇ। ਉਹਨੇ ਚੌਂਕੀਦਾਰ ਦਾ ਹੋਕਾ ਸੁਣਿਆ ਸੀ। ਮਰੱਬਾ ਬੰਦੀ ਵਾਲੇ ਪਟਵਾਰੀ ਪਿੰਡ ਵਿੱਚ ਆ ਗਏ ਸਨ। ਇਹ ਹੋਕਾ ਜਿਵੇਂ ਉਹ ਫੂਕ ਸੀ। ਜੋ ਚਿਰਾਂ ਤੋਂ ਧੁੱਕਦੇ ਕਾਫ ਉਸਦੇ ਮਚੂ ਮਚੂ ਕਰਦੇ ਢੇਰ ਵਿੱਚ ਲਾਟ ਬਗ ਲਿੰਦੀ ਹੈ ਕਈ ਸਾਲਾਂ ਤੋਂ ਉਹਦੇ ਦਿਲ ਦੀ ਇੱਕ ਨੁੱਕਰ ਵਿੱਚ ਇੱਕ ਅਚਵੀ ਜਿਹੀ ਲੱਗੀ ਰਹਿੰਦੀ ਸੀ ਪਰ ਉਹ ਕਿਸੇ ਸਿੱਟੇ ਉੱਤੇ ਨਹੀਂ ਸੀ ਪੁੱਜ ਸਕਿਆ ਹੁਣ ਉਹਨੇ ਸੋਚਿਆ ਕਿ ਵੇਲਾ ਆ ਗਿਆ ਸੀ ਜੇ ਉਹਨੇ ਕੁਝ ਕਰਨਾ ਹੀ ਸੀ ਤਾਂ ਹੁਣੇ ਕਿਉਂ ਨਾ ਕਰੇ ਜਦੋਂ ਨਾਲ ਦੀ ਜ਼ਮੀਨ ਵਾੜੀ ਗੱਲ ਦਾ ਮਰੱਬਾ ਬੰਦੀ ਵਿੱਚ ਤੋਪਾ ਭਰਿਆ ਜਾਵੇ ਘਰੋਂ ਨਿਕਲ ਕੇ ਕਰਤਾਰਾ ਦੋ ਕੋ ਮੇਲ ਦੂਰੋਂ ਲੰਘਦੀ ਪੱਕੀ ਸੜਕ ਵੱਲ ਜਾਂਦੇ ਰਾਹ ਨਾ ਪਿਆ ਉਹ ਅਗਲੇ ਪਿੰਡ ਦੇ ਅੱਡੇ ਵਾਲੀ ਜਾਂਦੀ ਸੁੰਨੀ ਡੰਡੀ ਉੱਤੇ ਤਿੱਖੀ ਤੋੜ ਤੁਰਿਆ ਜਾ ਰਿਹਾ ਸੀ 15 ਘੁਮਾਂ ਦੀ ਗੱਲ ਵੀ ਕੋਈ ਛੋਟੀ ਨਹੀਂ ਸੀ ਪਰ ਉਹ ਤਾਂ ਆਪਣੇ ਭੂwek ਦੇ ਇੱਕ ਵੈਰੀ ਦੀ ਅਲਖ ਮਗਾਉਣ ਚੱਲਿਆ ਸੀ ਉਹ ਚਾਹੁੰਦਾ ਸੀ ਕਿ ਉਹਦੇ ਜਾਂਦੇ ਜਾਂ ਆਉਂਦੇ ਦੇ ਕੋਈ ਬੰਦਾ ਮੱਥੇ ਨਾ ਲਗੇ ਆਪਣੇ ਕਾਰੇ ਦੀ ਗੰਭੀਰਤਾ ਬਾਰੇ ਸੋਚ ਕੇ ਉਹਦਾ ਦਿਲ ਤੇਜ਼ ਤੇਜ਼ ਧੜਕਣ ਲੱਗਿਆ ਪਹਿਲਾਂ ਉਹਨੇ ਰਾਤ ਦੀ ਗੱਡੀ ਜਾਣਾ ਸੋਚਿਆ ਸੀ ਪਰ ਇਸ ਤਰ੍ਹਾਂ ਅੱਗੇ ਦੇ ਨਾ ਜਾਣਾ ਸੀ ਅਜਿਹੇ ਕੰਮ ਕਰਨ ਵਾਲਿਆਂ ਨੂੰ ਤਾਂ ਅੱਗੇ ਰਾਤ ਚਾਹੀਦੀ ਹੈ ਕਈ ਵਾਰ ਕਰਤਾਰਾ ਆਪਣੇ ਜੁੰਡੀ ਦੇ ਯਾਰਾਂ ਨਾਲ ਬੈਠਾ ਸ਼ਰਾਬ ਪੀ ਰਿਆ ਹੁੰਦਾ ਤਾਂ ਉਹ ਫੜ ਮਾਰਦਾ ਆਪਣੇ ਮੂਹਰੇ ਤਾਂ ਬਾਈ ਇੱਕ ਵੇਲੇ ਵਗਦੇ ਦਰਿਆਵਾਂ ਦੇ ਪਾਣੀ اٹਕ ਜਾਂਦੇ ਆ ਕਦੀ ਕਦੀ ਟਾਣੀ ਵਿੱਚੋਂ ਕੋਈ ਟਕੋਰ ਲਾਉਂਦਾ ਜਿਹਦੀ ਮਾਂ ਘਰੋਂ ਕੱਢੀ ਏ ਕਰਤਾਰਿਆ ਉਹਦੇ ਨੂੰ ਪੁੱਛੂ ਬਈ ਦਰਿਆਵਾਂ ਦੇ ਪਾਣੀ ਕਿਵੇਂ اٹਕਦੇ ਹੁੰਨੇ ਆ ਉਹ ਵੀ ਹੁਣ ਦਹੀਂ ਨਾਲ ਟੁੱਕ ਖਾਂਦਾ ਹੋਣਾ ਕਰਤਾਰਾ ਕੱਚਾ ਹੋ ਕੇ ਆਖਦਾ ਉਹ ਕੀੜੇ ਪਤੰਗੇ ਜਿੰਨਾ ਛੋਕਰਾ ਮੇਰਾ ਕੀ ਕਰੂ ਨਾਲੇ ਸਾਲਿਆ ਉਹਦੀ ਮਾਂ ਮੈਂ ਘਰੋਂ ਕੱਢੀ ਏ ਓਏ ਜਦੋਂ ਵੀ ਅਜਿਹੀ ਗੱਲ ਛੇੜਦੀ ਆਈ ਗਈ ਹੋ ਜਾਂਦੀ ਪਰ ਕਰਤਾਰੇ ਉੱਤੇ ਇੱਕ ਅਸਰ ਛੱਡ ਜਾਂਦੀ ਉਹਨੂੰ ਲੱਗਦਾ ਠੀਕ ਹੀ ਉਹਦਾ ਭੁਵਿੱਖ ਦਾ ਵੈਰੀ ਦੂਰ ਬੈਠਾ ਦਹੀਂ ਨਾਲ ਟੁੱਕ ਖਾ ਰਿਹਾ ਹੈ ਕੀ ਹੋਇਆ ਜੇ ਉਹ ਹਜ ਕੀੜਾ ਪਤੰਗਾ ਹੈ ਕੱਲ ਨੂੰ ਉਹ ਵੱਡਾ ਹੋ ਕੇ ਸੱਪ ਵੀ ਬਣ ਸਕਦਾ ਹੈ ਨਰਮ ਜਿਹਾ ਦੁਪਹਿਰਾ ਹੋ ਚੱਲਿਆ ਸੀ ਬਸ ਆਈ ਕਰਤਾਰੇ ਨੇ ਸ਼ੁਕਰ ਕੀਤਾ ਬਸ ਵਿੱਚ ਉਹਦੇ ਪਿੰਡ ਦਾ ਕੋਈ ਬੰਦਾ ਨਹੀਂ ਸੀ ਉਹ ਵਿਚਾਰ ਜੈਹੇ ਕਰਕੇ ਬਾਰੀ ਕੋਲ ਦੀ ਸੀਟ ਉੱਤੇ ਬੈਠ ਗਿਆ ਉਹ ਸੋਚ ਰਿਹਾ ਸੀ ਕਿ ਜੱਗਰ ਦੇ ਕਤਲ ਵਾਲੇ ਮਾਮਲੇ ਵਿੱਚ ਉਹ ਲੋਕਾਂ ਦੀ ਨਜ਼ਰ ਵਿੱਚ ਅਸਲੋਂ ਹੀ ਸਾਫ਼ ਨਹੀਂ ਸੀ ਜੱਗਰ ਦੇ ਕਤਲ ਵੇਲੇ ਪਿੰਡ ਵਿੱਚ ਉਹਦੇ ਬਾਰੇ ਭਾਂਤ ਭਾਂਦੀਆਂ ਗੱਲਾਂ ਉੱਡੀਆਂ ਹਨ ਕੋਈ ਕਹਿੰਦਾ ਸੀ ਕਿ ਉਹਦਾ ਸਿੱਧਾ ਹੱਥ ਸੀ ਕੋਈ ਕਹਿੰਦਾ ਕਿ ਉਹਨੂੰ ਪਤਾ ਜ਼ਰੂਰ ਸੀ ਆਮ ਚਰਚਾ ਸੀ ਕਿ ਪਹਿਲਾਂ ਪੁਲਿਸ ਨੇ ਉਹਨੂੰ ਵੀ ਵਿੱਚੇ ਰੱਖਣ ਦੀ ਸਲਾਹ ਸੀ ਪਰ ਉਹ ਰਾਤੋ ਰਾਤ ਥਾਣੇਦਾਰ ਨੂੰ ਰਕਮ ਚੋਕਾਇਆ ਸੀ ਖੋਦ ਕੁਲਵੰਤੋਂ ਨੂੰ ਸ਼ੱਕ ਸੀ ਕਿ ਕਤਲ ਵਿੱਚ ਕਰਤਾਰੇ ਦਾ ਹੱਥ ਹੈ ਭੱਜੀ ਜਾਂਦੀ ਬੱਸ ਵਿੱਚ ਉਹ ਦੂਰ ਦੂਰ ਤੱਕ ਪਸਰੇ ਹੋਏ ਖੇਤਾਂ ਉੱਤੇ ਸਖਣੀ ਜੀ ਝਾਤ ਮਾਰਦੇ ਆ ਉਹਨੇ ਸੋਚਿਆ ਤਾਂ ਹੀ ਤਾਂ ਉਹ ਦੇ ਘਰ ਵਸਣਾ ਨਹੀਂ ਸੀ ਮੰਨੀ ਜਦੋਂ ਪਿੰਡ ਦੇ ਦੋ ਹੋਰ ਬੰਦਿਆਂ ਉੱਤੇ ਜੱਗਰ ਦੇ ਕਤਲ ਦਾ ਮੁਕੱਦਮਾ ਬਣਿਆ ਤਾਂ ਕਰਤਾਰੇ ਨੇ ਕੁਲਵੰਤੋਂ ਨੂੰ ਘਰ ਵਸਾਉਣ ਵਾਲੀ ਗੱਲ ਤੋੜੀ ਜਗਰ ਦੇ ਮਰਨ ਪਿੱਛੋਂ ਕੁਲਵੰਤੋ ਬਿਲਕੁਲ ਨਿਆਸਰੀ ਰਹਿ ਗਈ ਸੀ ਸੱਸ ਸੌਰਾ ਪਹਿਲਾਂ ਹੀ ਮਰੇ ਹੋਏ ਸਨ ਤੇ ਬਸ 2 ਸਾਲ ਦਾ ਮੁੰਡਾ ਹੀ ਉਹਦਾ ਪਰਿਵਾਰ ਰਹਿ ਗਿਆ ਸੀ ਕਰਤਾਰਾ ਸਮਝਦਾ ਸੀ ਕਿ ਇੱਕ ਤਾਂ ਕੁਲਵੰਤੋ ਨਿਆਸਰੀ ਰਹਿ ਜਾਣ ਕਰਕੇ ਉਹਦੀ ਗੱਲ ਸ਼ਾਇਦ ਨਾ ਹੀ ਮੁੜੇ ਦੂਜੀ ਗੱਲ ਰਿਸ਼ਤੇ ਦੇ ਪੱਖੋਂ ਵੀ ਉਹ ਆਪਣਾ ਹੱਕ ਗਿਣਦਾ ਸੀ ਜਗਰ ਦਾ ਦਾਦੇ ਪੋਤੇਓ ਇੱਕ ਇੱਕ ਭਰਾ ਹੋਣ ਕਰਕੇ ਉਹ ਸਮਝਦਾ ਸੀ ਕਿ ਕੁਲਵੰਤੋ ਉਹਦੇ ਘਰ ਨਹੀਂ ਵਸੇਗੀ ਤਾਂ ਕਰੇਗੀ ਕੀ ਪਹਿਲਾਂ ਕਰਤਾਰੇ ਨੇ ਸ਼ਾਮੋ ਨੇਂੜਾ ਹੀ ਗੱਲ ਚਲਾਈ ਫੇਰ ਉਹਨੇ ਆਪ ਸਿੱਧੇ ਮੱਥੇ ਕੁਲਵੰਤੋ ਨਾਲ ਗੱਲ ਕੀਤੀ ਕੁਲਵੰਤੋ ਦੀਆਂ ਅੱਖਾਂ ਡੁੱਬ ਡੁੱਬ ਭਰ ਆਈਆਂ ਕਰਤਾਰਿਆ ਤੂੰ ਮੇਰੇ ਨਾਲ ਇਹੋ ਜੀ ਗੱਲ ਕਰਨ ਦਾ ਜੇਰਾ ਕਿਵੇਂ ਕੀਤਾ ਅਜੇ ਤਾਂ ਮਰਨ ਵਾਲੇ ਦਾ ਉਹੀ ਸੇਵਾ ਠੰਡਾ ਨਹੀਂ ਹੋਇਆ ਪਰ ਮੇਰੇ ਵਾਸਤੇ ਤਾਂ ਇਹ ساری ਉਮਰ ਨਹੀਂ ਠਰਨਾ ਕਰਤਾਰੇ ਨੇ ਡੱਕੇ ਨਾਲ ਮਿੱਟੀ ਖੁਰਚਦਿਆਂ ਕਿਹਾ ਕੁਲਵੰਤ ਕੁਰੇ ਸ਼ਾਮੋ ਨੈਣ ਨੇ ਵੀ ਮੇਰੇ ਨਾਲ ਗੱਲ ਕੀਤੀ ਸੀ ਪਰ ਮੈਨੂੰ ਗਊਵਲੀਆਣ ਜੇ ਜੱਗਰ ਸਿੰਘ ਦੇ ਕਤਲ ਦੀ ਮੈਨੂੰ ਭੋਰਾ ਵੀ ਸੂੰ ਹੋਵੇ ਲੋਕ ਸਾਲੇ ਐਵੇਂ ਪਕਾਈ ਮਾਰਦੇ ਲੋਕ ਤਾਂ ਪਕਾਈ ਮਾਰਦੇ ਆ ਪਰ ਜੇ ਤੂੰ ਬਿਲਕੁਲ ਹੀ ਦੁੱਧ ਤੋਤਾ ਸੀ ਤੈਨੂੰ ਬਾਣੀਏ ਤੋਂ ਪੈਸੇ ਵਿਆਜੂ ਲੈ ਕੇ ਖਾਨੇਦਾਰ ਦੀ ਜੇਬ ਭਰਨ ਦੀ ਕੀ ਲੋੜ ਸੀ ਕੁਲਵੰਤੋਂ ਨੇ ਚੁੰਨੀ ਦੇ ਲਾੜ ਨਾਲ ਅੱਖਾਂ ਬੂੰਝੀਆਂ ਮੈਂ ਕਿਸੇ ਸਾਲੇ ਤੋਂ ਪੈਸੇ ਲਿਆ ਕੇ ਨਹੀਂ ਦਿੱਤੇ ਲੋਕਾਂ ਦਾ ਕੀ ਮੂੰਹ ਫੜ ਲੈਣਾ ਹੈ ਨਾਲੇ ਹੁਣ ਤਾਂ ਕਤਲ ਕਰਨ ਵਾਲੇ ਕਾਤਲ ਫੜੀ ਗਈ ਦੁੱਧੋਂ ਪਾਣੀ ਨਿੱਤਰ ਗਿਆ ਦੁੱਧੋਂ ਪਾਣੀ ਤਾਂ ਰੱਬ ਨਿੱਤਾਰੇ ਕਰਤਾ ਰਿਹਾ ਪਰ ਤੂੰ ਮੁੜ ਕੇ ਇਹੋ ਜੀ ਗੱਲ ਨਾ ਤੋਰੀ ਰੱਬ ਦਾ ਵਾਸਤਾ ਮੈਨੂੰ ਆ ਜਵਾਕ ਪਾਰ ਲੈਣ ਦੇ ਜੋ ਹੋਣਾ ਸੀ ਹੋ ਗਿਆ ਕੁਲਵੰਤੋਂ ਨੇ ਜਿਵੇਂ ਤਰਲਾ ਕੀਤਾ ਕੁਲਵੰਤ ਕੁਰੇ ਬਾਈ ਦਾ ਮੈਨੂੰ ਕਿਹੜਾ ਦੁੱਖ ਨਹੀਂ ਭਰਾ ਤਾਂ ਸੱਜੀਵਾ ਹੁੰਦੇ ਐ ਕਰਤਾਰਾ ਮਸਕੀਨ ਬਣਿਆ ਖਲੋਤਾ ਸੀ ਜੇ ਅਜੇ ਵੀ ਤੂੰ ਸਮਝੇ ਇਹਦੇ ਵਿੱਚ ਵੀ ਤੇਰਾ ਹੀ ਖੂਨ ਹੈ ਵੱਡਾ ਹੋ ਕੇ ਤੇਰੀ ਧਿਰ ਬਣ ਮੈਂ ਤਾਂ ਹੀ ਤਾਂ ਤੈਨੂੰ ਕਹਿਣਾ ਪਰ ਤੂੰ ਕੰਨੀ ਨਹੀਂ ਤਰਦੀ ਨਹੀਂ ਕਰਤਾਰਿਆ ਤੂੰ ਆਪਦੇ ਘਰ ਵਸ ਰਸ ਮੈਨੂੰ ਆਪਦੇ ਦੁੱਖ ਭੋਗਣ ਦੇ ਜੋ ਹੋਣਾ ਸੀ ਹੋ ਗਿਆ ਮੈਨੂੰ ਜਵਾਗ ਪਾਲਨ ਦੇ ਰਾਮ ਰਾਮ ਕਰਕੇ ਮੈਂ ਇਹਦੇ ਉੱਤੇ ਇਹਨਾਂ ਗੱਲਾਂ ਦਾ ਪਰਛਾਵਾਂ ਨਹੀਂ ਪੈਣ ਦੇਣਾ ਸੌ ਗਉਆਂ ਵਰਗੇ ਜੱਗਰ ਦਾ ਪਾਪ ਸੱਤ ਕੁਲਾਂ ਮੇਟ ਦੇਉ ਜੀਨੇ ਵੀ ਇਹ ਕੁਕਰਮ ਕੀਤਾ ਹੈ ਕਰਤਾਰਾ ਸਮਾ ਦਾ ਸੀ ਕਿ ਤੀਵੀਂ ਬੜੀ ਚਲਾਕ ਨਿਕਲੀ ਲਾਲਟੈਨ ਵਰਗੀ ਕੁਲਵੰਤ ਕਰਦਾ ਚਾਨਣ ਬਣ ਜਾਣੀ ਸੀ ਮੁੰਡੇ ਨੇ ਉਹਦਾ ਭਵਿੱਖ ਦਾ ਵੈਰੀ ਬਣਨ ਦੀ ਥਾਂ ਉਹਨੂੰ ਪਿਓ ਸਮਝਣ ਲੱਗ ਜਾਣਾ ਸੀ ਤੇ 15 ਘੁਮਾਂ ਜ਼ਮੀਨ ਹੋਰ ਮਾਲਕੀ ਜਾਣੀ ਸੀ ਬਸ ਫੇਰ ਕਿਸੇ ੱਡੇ ਉੱਤੇ ਰੁਕੀ ਕਰਤਾਰੇ ਦੀਆਂ ਸੋਚਾਂ ਦੀ ਲੜੀ ਟੁੱਟ ਗਈ ਬਾਹਰ 8-9 ਸਾਲ ਦਾ ਮੁੰਡਾ ਮਿੱਠੀਆਂ ਗੋਲੀਆਂ ਵੇਚ ਰਿਹਾ ਸੀ ਕਰਤਾਰੇ ਨੇ ਸੋਚਿਆ ਹੁਣ ਤਾਂ ਮੁੰਡਾ ਏਡਾ ਹੋ ਗਿਆ ਹੋਣਾ ਏ ਜੇ ਕੁਲਵੰਤੋ ਉਹਨੂੰ ਪਾਂ ਚੜਨ ਲੱਗ ਗਈ ਹੋਈ ਉਹ ਤਾਂ 5-7 ਸਾਲਾਂ ਨੂੰ ਉਹਦੀ ਗਰਦਨ ਲਾ ਸਕਦਾ ਸੀ ਕਰਤਾਰੇ ਦੇ ਨਾਲ ਦੇ ਪਿੰਡ 14 ਸਾਲ ਦੇ ਇੱਕ ਮੁੰਡੇ ਨੇ ਇਕੱਲੇ ਨੇ ਹੀ 40 ਸਾਲ ਦਾ ਆਦਮੀ ਵੱਢ ਦਿੱਤਾ ਸੀ ਬਾਹਰ ਕੁਝ ਹਨੇਰਾ ਜਿਹਾ ਹੋ ਗਿਆ ਕਰਤਾਰੇ ਨੇ ਵੇਖਿਆ ਬੱਦਲ ਸੂਰਜ ਉੱਤੇ ਆ ਗਿਆ ਸੀ ਉਹਨੇ ਨਜ਼ਰ ਫੇਰ ਬੱਸ ਦੇ ਅੰਦਰ ਕਰ ਲਈ ਉਹਦੇ ਮਨ ਵਿੱਚ ਆਇਆ ਕਿ ਲੋਕੀਂ ਜੱਗਰ ਬਾਰੇ ਹੀ ਅਜੇ ਉਹਦੇ ਵੱਲ ਉਂਗਲਾ ਕਰਨੋਂ ਨਹੀਂ ਹਟੇ ਇਹ ਗੱਲ ਤਾਂ ਆਖਰ ਅਗੇਤੀ ਜਾਂ ਪਛੇਤੀ ਕੁਝ ਨਾ ਕੁਝ ਹੱਦ ਤੱਕ ਨਿਕਲ ਹੀ ਆਉਂਦੀ ਹੈ ਪਰ ਉਹਦਾ ਡਰ ਫੇਰ ਜਾਗਿਆ ਜੇ ਉਹ ਢਿੱਲ ਕਰ ਗਿਆ ਮੁੰਡਾ ਗੱਬਰੂ ਹੋ ਕੇ ਪਹਿਲ ਕਰ ਜਾਵੇਗਾ ਜੱਟਾਂ ਦੇ ਖੋਰ ਤਾਂ ਆਖਰ ਪੀੜ੍ਹੀਆਂ ਤੱਕ ਜਾਂਦੇ ਹਨ ਨਾਲੇ ਜੇ ਉਹਦਾ ਕੰਮ ਨੇਪਰੇ ਚੜ ਜਾਵੇ ਤਾਂ 10 ਘੁੰਮਾ ਉਹਦੀ ਤੇ 15 ਘੁੰਮਾ ਜੱਗਰ ਵਾਲੀ ਜੁੜ ਕੇ 25 ਘੁੰਮਾ ਦਾ ਮਰੱਬਾ ਬਣ ਸਕਦਾ ਸੀ ਤੇ ਉਹ ਸਰਦਾਰ ਅਖਵਾ ਸਕਦਾ ਸੀ ਹੁਣ ਜਿਨ੍ਹਾਂ ਕੋਲ ਉਹ ਜ਼ਮੀਨ ਹਿੱਸੇ ਜਾਂ ਠੇਕੇ ਉੱਤੇ ਹੁੰਦੇ ਸੀ ਉਹ ਮੌਜ ਕਰ ਰਹੇ ਸਨ ਕੁਲਵੰਤੋ ਜਦੋਂ ਵੀ ਆਪਣੇ ਪਿਓ ਨਾਲ ਗਈ ਸੀ ਦੋ ਤਿੰਨ ਵਾਰ ਚੁੱਪਚਾਪ ਇਤੇ ਸ਼ਹਿਰ ਆਈ ਸੀ ਤੇ ਬਾਣੀਏ ਰਾਹੀਂ ਜ਼ਮੀਨ ਹਿੱਸੇ ਜਾਂ ਠੇਕੇ ਉੱਤੇ ਦੇ ਗਈ ਸੀ ਕਰਤਾਰੇ ਨੂੰ ਕੁਲਵੰਤੋ ਦਾ ਪਿੰਡ ਨਾ ਆਉਣਾ ਚੁਭਦਾ ਸੀ ਉਹ ਸਮਝਦਾ ਸੀ ਕਿ ਕੁਲਵੰਤੋ ਦੇ ਦਿਲ ਵਿੱਚ ਖੋਟ ਹੈ ਕੁਲਵੰਤੋ ਨਾਲ ਹੋਈਆਂ ਗੱਲਾਂ ਵਿੱਚੋਂ ਉਹਨੂੰ ਸਿਰਫ ਇੱਕੋ ਚਿੱਤੇ ਸੀ ਕਿ ਉਹ ਵੀ ਲੋਕਾਂ ਵਾਂਗ ਜੱਗਰ ਦੇ ਕਤਲ ਵਿੱਚ ਉਹਦਾ ਹੱਥ ਸਮਝਦੀ ਸੀ ਉਹਦੀਆਂ ਬਾਕੀ ਗੱਲਾਂ ਨੂੰ ਉਹ ਮੋਮੋ ਠੱਗਣੀਆਂ ਸਮਝਦਾ ਸੀ ਪਰ ਕਰਤਾਰੇ ਦੇ ਬੁੱਲਾ ਉੱਤੇ ਇੱਕਦਮ ਫੇਰ ਸਿਕਰੀ ਆ ਗਈ ਜੇ ਕੋਈ ਉਲਝਾ ਪੈ ਗਿਆ ਜੱਗਰ ਦੇ ਕਤਲ ਵਿੱਚ ਉਹਦਾ ਸਿੱਧਾ ਹੱਥ ਕੋਈ ਨਹੀਂ ਸੀ ਪਰ ਥਾਣੇਦਾਰ ਨੇ ਤਦ ਵੀ ਉਹਨੂੰ ਸਦਕੇ ਕਿੱਲੀ ਉੱਤੇ ਟੰਗੀ ਹੋਈ ਹਤਕੜੀ ਵਿਖਾ ਦਿੱਤੀ ਸੀ ਕਰਤਾਰੇ ਨੇ ਸੋਚਿਆ ਕਿ ਤਾਂ ਠੀਕ ਹੈ ਜੇ ਉਹ ਚਾਹੁੰਦਾ ਤਾਂ ਵਰਤਨ ਵਾਲੇ ਭਾਣੇ ਬਾਰੇ ਜੱਗਰ ਨੂੰ ਪਹਿਲਾਂ ਦੱਸ ਸਕਦਾ ਸੀ ਪਰ ਉਹਨੂੰ ਤਾਂ ਇਹੋ ਸੀ ਕਿ ਉਹ ਜੱਗਰ ਦੀ ਬਸ ਲੱਤ ਵਢਣਗੇ ਤੇ ਸ਼ਰੀਕ ਦੀ ਲੱਤ ਵੱਡੀ ਜਾਵੇ ਇਹ ਗੱਲ ਅੰਦਰਲਾ ਸੁਆਦ ਵੀ ਦਿੰਦੀ ਹੈ ਕੈਲੇ ਤੇ ਦੀਪੇ ਨੇ ਜ਼ਮੀਨ ਗਹਿਣੇ ਲੈਣ ਦਾ ਸੌਦਾ ਕੀਤਾ ਸੀ ਤੇ ਜੱਗਰ ਨੇ ਉਹ ਭਾਅ ਵਧਾ ਕੇ ਲੈ ਲਈ ਸੀ ਉਹਨਾਂ ਨੇ ਜੱਗਰ ਤੋਂ ਬਦਲਾ ਲੈਣ ਦੀ ਧਾਰ ਲਈ ਉਸ ਦਿਨ ਜੱਗਰ ਅਗਲੇ ਖੇਤ ਗਿਆ ਹੋਇਆ ਸੀ ਤੇ ਕੈਲਾ ਤੇ ਦੀਪਾ ਆਪਣੇ ਖੇਤ ਪੱਠੀ ਲਈ ਬੈਠੇ ਸਨ ਕਰਤਾਰਾ ਆਪਣੇ ਖੇਤੋਂ ਝੋਟਾ ਭਜਾਉਂਦੇ ਆਂ ਅਣਮਤੇ ਹੀ ਉਹਨਾਂ ਕੋਲ ਚਲਿਆ ਗਿਆ ਤੱਤੀ ਤੱਤੀ دارو ਦੇ ਨਸ਼ੇ ਵਿੱਚ ਉਹਨਾਂ ਨੇ ਦੱਸ ਦਿੱਤਾ ਸੀ ਕਿ ਉਹ ਜੱਗਰ ਦੇ ਲੱਤ ਵੱਡਣ ਲਈ ਬੈਠੇ ਸਨ ਉਹ ਜਾਣਦੇ ਸਨ ਕਿ ਕਰਤਾਰੇ ਨਾਲ ਵੀ ਜੱਗਰ ਦੀ ਕੋਈ ਬਹੁਤੀ ਸੁਰ ਨਹੀਂ ਸੀ ਕਰਤਾਰਾ ਉੱਥੋਂ ਆ ਗਿਆ ਸੀ ਦਿਨ ਢਲੇ ਜਦੋਂ ਜੱਗਰ ਅਗਲੇ ਖੇਤੋਂ ਮੁੜਿਆ ਉਹਨੂੰ ਕੈਲੇ ਅਤੇ ਦੀਪੇ ਨੇ ਘੇਰ ਲਿਆ ਕਹਿ ਲੈਨੇ ਗੰਡਾਸਾ ਉਹਦੇ ਲੱਤਵਲ ਚਲਾਇਆ ਪਰ ਵਾਰ ਖਾਲੀ ਗਿਆ ਜੱਗਰ ਭੱਜ ਕੇ ਵੱਟ ਟੱਪਣ ਲੱਗਿਆ ਤਾਂ ਕਹਿਲੇ ਨੇ ਲਲਕਾਰਾ ਮਾਰਿਆ ਗਿਆ ਜੱਟ ਦੀਪਿਆ ਸੱਟ ਲੈ ਮੇਰੇ ਸਾਲੇ ਨੂੰ ਤੇ ਦੀਪੇ ਨੇ ਵਰਛਾ ਉਹਦੇ ਵੱਖੀ ਵੱਲਵਾ ਦਿੱਤਾ ਸੱਟ ਨਾਲ ਉਖੜ ਕੇ ਜੱਗਰ ਡਿੱਗਿਆ ਤਾਂ ਉਸੇ ਦੇ ਹੀ ਭਾਰ ਨਾਲ ਬਾਕੀ ਦਾ ਵਰਛਾ ਵੀ ਅੰਦਰ ਦਸ ਗਿਆ ਤੇ ਉਹ ਥਾਂ ਉੱਤੇ ਹੀ ਪ੍ਰਾਣ ਤਿਆਗ ਗਿਆ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਕਰਤਾਰਾ ਉਸੇ ਦਿਨ ਕੈਲੇ ਅਤੇ ਦੀਪੇਕੂਨ ਗਿਆ ਸੀ ਤੇ ਕਰਤਾਰੇ ਨੇ ਬੜੀ ਮੁਸ਼ਕਲ ਨਾਲ ਵਿਆਜੂ ਪੈਸੇ ਲੈ ਕੇ ਥਾਣੇਦਾਰ ਨੂੰ ਕਾਣਾ ਕਰਦਿਆਂ ਆਪਣਾ ਪਿੱਛਾ ਛੁਡਾਇਆ ਸੀ ਤੇ ਹੁਣ ਜਦੋਂ ਉਹ ਆਪਣੇ ਹੱਥੀ ਅਜੇਹਾ ਕਾਰਾ ਕਰਨ ਚੱਲਿਆ ਸੀ ਤਾਂ ਕੀ ਬਣੇਗਾ ਗੱਲ ਤਾਂ ਲੁਕਦੀ ਨਹੀਂ ਉਹਨੂੰ ਭਤੀਜੇ ਦਾ ਖੂਨ ਕਰਨ ਵਾਲੀ ਗੱਲ ਤੋਂ ਹੂੰਜੀ ਕਚਿਆਣ ਜਿਹੀ ਆਈ ਤੇ ਉਹਦਾ ਜੀ ਕੀਤਾ ਕਿ ਅਗਲੇ ਅੱਡੇ ਤੋਂ ਪੁੱਠੇ ਬਸ ਫੜ ਲਵੇ ਪਰ ਉਹ ਉਹਦਾ ਭਤੀਜਾ ਕਾਦਾ ਸੀ ਉਹ ਤਾਂ ਭਵੇਖ ਦਾ ਵੈਰੀ ਸੀ ਨਾਲੇ ਉਹਨੂੰ ਉਸ ਪਿੰਡ ਕੋਣ ਜਾਣਦਾ ਸੀ ਜਾਂਦਿਆਂ ਹਨੇਰਾ ਹੋ ਜਾਣਾ ਸੀ ਰੱਬ ਸੁੱਖ ਰੱਖੇ ਉਹਨੇ ਸਵੇਰ ਨੂੰ ਆਪਣੇ ਪਿੰਡਾਂ ਜਾਣਾ ਸੀ ਜੇ ਕੋਈ ਉਲਝੇਵਾ ਪੈ ਗਿਆ ਦੋ ਘੁਮਾ ਗਹਿਣੇ ਧਰ ਦੇਵੇਗਾ ਜੱਗਰ ਵਾਲੀ 15 ਘੁਮਾ ਤਾਂ ਮਿਲ ਹੀ ਜਾਣੀ ਸੀ ਤੇ ਕਤਲ ਵਿੱਚ ਅੱਜਕੱਲ ਕੌਣ ਵੱਜਦਾ ਹੈ ਉਹਨੇ ਸੋਚਿਆ ਕਿ ਕਿਸੇ ਦੀ ਲਤਾਂ ਵੱਡੋ 2-4 ਸਾਲ ਲਈ ਅੰਦਰ ਜਾਣਾ ਪੈਂਦਾ ਹੈ। ਕਤਲ ਕਰੋ ਬਰੀ। ਕਦੀ ਮੌਕੇ ਦੀ ਕੋਈ ਗਵਾਹੀ ਨਹੀਂ। ਕਦੀ ਕੋਈ ਹੋਰ ਕਾਨੂੰਨੀ ਕੁੰਡੀ ਢਿੱਲੀ ਰਹਿ ਗਈ। ਬਸ ਝਟਕੇ ਨਾਲ ਰੁਕੀ। ਉਹ heਠਾ ਉਤਰਿਆ ਤਾਂ ਸੂਰਜ ਬਿਲਕੁਲ ਥੱਲੇ ਆ ਚੁੱਕਿਆ ਸੀ। ਅਜੇ ਉਹਨੇ ਤਿੰਨ ਕੋ ਬਾਟ ਜਾਣਾ ਸੀ। ਉਸ ਸਮੇਂ ਤੱਕ ਕੋਸਮੁਸਾ ਹੋ ਜਾਣਾ ਸੀ। ਉਹ ਮਨ ਵਿੱਚ ਵਿਉਂਤਾਂ ਬਣਾਉਂਦਾ ਜਾ ਰਿਹਾ ਸੀ। ਇਹ ਗੱਲ ਨੇ ਪ੍ਰੇਸ ਕਿਵੇਂ ਚੜੇਗਾ ਥੋੜਾ ਥੋੜਾ ਹਨੇਰਾ ਪਸਰ ਚੱਲਿਆ ਸੀ ਕੁਝ ਦੂਰ ਪਿੰਡ ਵਿੱਚ ਕੁੱਤੇ ਭੌਂਕ ਰਹੇ ਸਨ ਉਹ ਪਗ ਡੰਡੀ ਦੇ ਨੇੜੇ ਹੀ ਖੂ ਕੋਲ ਬੈਠ ਗਿਆ ਬੇਗਾਨਾ ਪਿੰਡ ਸੀ ਨਾ ਕੋਈ ਜਾਣ ਨਾ ਪਛਾਣ ਅਜਿਹੀ ਕੰਮ ਆਇਆ ਉਹ ਕਿਸੇ ਤੋਂ ਸੂ ਵੀ ਨਹੀਂ ਸਿਲੇ ਸਕਦਾ ਕਰਤਾਰੇ ਦੇ ਮਨ ਵਿੱਚ ਫੇਰ ਪੈ ਜਾ ਗਿਆ ਇਹ ਕਿਵੇਂ ਹੋ ਸਕਦਾ ਸੀ ਕਿ ਉਹ ਚੁੱਪ ਕਰਕੇ ਮੁੰਡੇ ਦਾ ਜੇ ਠੀਕ ਲਗੇ ਤਾਂ ਕੁਲਵੰਤੋ ਦਾ ਵੀ ਫਸਤਾ ਵੱਢ ਕੇ ਪਿੰਡ ਮੁੜ ਜਾਵੇ ਤੇ ਕਿਸੇ ਨੂੰ ਬਿੜਕ ਵੀ ਨਾ ਲੱਗੇ ਫੇਰ ਉਹ ਦਲੇਰ ਹੋ ਗਿਆ ਕਿਸੇ ਤੋਂ ਸੂਹ ਲੈਣ ਦੀ ਕੀ ਲੋੜ ਸੀ ਜੱਗਰ ਦੇ ਵਿਆਹ ਵੇਲੇ ਜੰਜ ਦਾ ਉਤਾਰਾ ਜਿਹੜੀ ਧਰਮਸ਼ਾਲਾ ਵਿੱਚ ਸੀ ਉਹਦੇ ਨੇੜੇ ਹੀ ਜੱਗਰ ਦੇ ਸੌਰਿਆਂ ਦਾ ਬਾਹਰਲਾ ਘਰ ਸੀ ਤੇ ਅੰਦਰਲਾ ਘਰ ਰੋਟੀ ਖਾਣ ਵੇਲੇ ਉਹਨੇ ਚੰਗੀ ਤਰ੍ਹਾਂ ਵੇਖਿਆ ਹੋਇਆ ਸੀ ਕੀ ਪਤਾ ਰੱਬ ਮਿਹਰ ਕਰੇ ਤੇ ਦੋਵੇਂ ਮਾਪੁੱਤ ਬਾਹਰਲੇ ਘਾਰੇ ਇਕੱਠੇ ਕਿਸੇ ਕੰਮ ਧੰਦੇ ਆਏ ਹੋਏ ਮਿਲ ਪੈਣ ਖੇਤੋਂ ਕੋਈ ਪगडंडी ਵਲ ਆ ਰਿਹਾ ਸੀ ਕਰਤਾਰੇ ਨੇ ਆਪਣੇ ਮਨ ਵਿੱਚ ਆਖਿਆ ਚਲੋ ਜਿਵੇਂ ਮੌਕਾ ਬਣੂ ਵੇਖੀ ਜਾਉ ਬਹੁਤੀਆਂ ਵਿਉਤਾਂ ਬਣਾ ਕੇ ਕੀ ਲੈਣਾ ਏ ਉਹਨੇ ਤਲਵਾਰ ਖੋਦੇ ਮਣੋ ਤੇ ਰੱਖ ਦਿੱਤੀ ਤੇ ਖੜਾ ਹੋ ਗਿਆ ਆਉਣ ਵਾਲਾ ਕੋਈ ਮੁੰਡਾ ਸੀ ਕੋਲ ਖਾਲੀ ਭਾਂਡੇ ਸਨ ਸ਼ਾਇਦ ਖੇਤ ਰੋਟੀ ਦੇ ਕੇ ਆਇਆ ਸੀ ਕਾਕਾ ਇਹ ਪਿੰਡ ਸੌਣਪੁਰਾ ਹੀ ਐ ਨਾ ਕਰਤਾਰੇ ਨੇ ਮੁੰਡੇ ਨਾਲ ਗੱਲ ਚਲਾਈ ਮਰੱਭਾ ਬੰਦੀਆਂ ਨੇ ਰਾਹ ਹੀ ਬਦਲ ਦਿੱਤੇ ਹਾਂ ਸੌਣਪੁਰਾ ਹੀ ਐ ਪਹਿਲਾ ਰਾਹ ਇੱਥੋਂ ਦੀ ਹੁੰਦਾ ਸੀ ਮੁੰਡਾ ਬੋਲਿਆ ਤੇਰੇ ਪਿਓ ਦਾ ਨਾਂ ਕੀ ਐ ਕਾਕਾ ਸੁੱਚਾ ਸਿੰਘ ਕਰਤਾਰੇ ਨੇ ਚੇਤੇ ਕੀਤਾ ਜੱਗਰਦੇ ਸੌਰੇ ਦਾ ਨਾਂ ਵੀ ਸੁੱਚਾ ਸਿੰਘ ਹੀ ਸੀ ਪਰ ਉਹਦੇ ਘਰ ਵਾਲੇ ਨੂੰ ਮਰਿਆ ਚੇਰ ਹੋ ਗਿਆ ਸੀ ਇਹ ਹੋਰ ਕਿ ਸੇ ਸੂਚਾ ਸਿੰਘ ਦਾ ਮੁੰਡਾ ਹੋਣਾ ਏ ਉਹਨੇ ਸੋਚਿਆ ਕਿ ਜੇ ਮੁੰਡੇ ਨੂੰ ਗੱਲੀ ਲਾ ਲਵੇ ਸ਼ਾਇਦ ਕੋਈ ਭੇਤ ਲੈ ਸਕੇ ਉਹਨੇ ਮੁੰਡੇ ਨੂੰ ਮੁਖਾਲ ਵਿੱਚ ਕਿਹਾ ਕਾਕਾ ਤੈਨੂੰ ਇਸ ਵੇਲੇ ਇਕੱਲੇ ਨੂੰ ਡਰ ਨਹੀਂ ਲੱਗਦਾ ਅਸੀਂ ਤਾਂ ਤੇਰੇ ਜੱਡੇ ਹੁੰਦੇ ਆਥਣੇ ਇਕੱਲੇ ਬਾਹਰ ਜਾਣੋਂ ਡਰਦੇ ਸੀ ਡਰ ਕਾ ਦਾ ਮੁੰਡੇ ਨੇ ਬਿਨਾਂ ਚੀਜ ਜਵਾਬ ਦਿੱਤਾ ਸਾਡੇ ਪਿੰਡ ਤਾਂ ਚੋਰ ਤੇਰੇ ਜੱਡੇ ਮੁੰਡਿਆਂ ਨੂੰ ਫੜ ਕੇ ਲੈ ਜਾਂਦੇ ਆ ਕਰਤਾਰੀ ਨੇ ਹੱਸ ਕੇ ਕਿਹਾ ਮੈਨੂੰ ਕੌਣ ਹੱਥ ਲਾਉ ਮਾਲਵੇ ਵਿੱਚ ਮੇਰਾ ਸ਼ੇਰ ਵਰਗਾ ਚਾਚਾ ਹੈ ਕਰਤਾਰਾ ਡੱਕਰੇ ਕਰਦੇਉ ਮੁੰਡੇ ਨੇ ਸੁਭਾਵਿਕ ਹੀ ਨਜ਼ਰ ਪਰੇ ਖੋ ਦੇ ਮਨ ਉਤੇ ਪਈ ਤਲਵਾਰ ਵੱਲ ਕਰਕੇ ਕਿਹਾ ਕਰਤਾਰੇ ਨੂੰ ਧਰਤੀ ਅਸਮਾਨ ਘੁੰਮ ਦੇ ਦੇਸੀ ਉਹਨੇ ਭੱਜ ਕੇ ਮੁੰਡੇ ਨੂੰ ਗੋਦੀ ਚੁੱਕ ਜੱਫੀ ਵਿੱਚ ਕੁੱਟ ਲਿਆ ਤਲਵਾਰ ਖੋ ਦੇ ਮਨ ਉਤੇ ਪਈ ਰਹਿ ਗਈ ਸੌਣ ਪੁਰੇ ਪਿੰਡ ਵੱਲ ਤੁਰਦੇ ਆ ਉਹਦੀਆਂ ਦੋਵੇਂ ਅੱਖਾਂ ਤੇਪ ਤੇ ਵਗ ਰਹੀਆਂ ਸਨ ਧੰਨਵਾਦ ਜੀ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ